ਲੋ ਬਾਈ, ਆਏ ਸੀਗੇ ਖਾਦ ਪਾਉਣ ਅੱਜ, ਬੋਰਾ ਪਾਤਾ ਆ, ਦੋ ਬੋਰੇ ਰਹਿ ਗਏ ਆ। ਬਾਈ ਸੂਰਾਂ ਨੇ ਤਾਂ ਲਹੂ ਪੀ ਲਿਆ ਐਤਕੀਂ। ਆ ਦੇਖੋ ਬਾਈ, ਸਫੈਦੇ ਲਾਏ ਸੀਗੇ, ਤੋੜ ਤੋੜ ਸਿੱਟੀ ਜਾਂਦੇ ਆ। ਆ ਕਰਕੇ ਸਿੱਟਤਾ ਇਹਦਾ ਵੀ ਕੰਮ। ਪੈੜਾਂ ਲੱਗੀਆਂ ਬਾਈ ਵਿੱਚ ਵਿੱਚ ਕਿਤੇ, ਹੁਣ ਮਿਟੀ ਜਾਂਦੀਆਂ ਪੈੜਾਂ ਨਾਲ। ਆਹ ਦੇਖੋ ਬਾਈ, ਬਾਹਲਾ ਬਾਈ ਦੁਖੀ ਕਰਤਾ ਇਹਨਾਂ ਨੇ ਤਾਂ। ਬਾਕੀ ਕਣਕ ਬਾਈ ਹੋ ਗਈ ਅੱਜ ਆਪਣੀ। 22 ਕੁ ਦਿਨਾਂ ਦੀ ਖਾਦ ਪਾਤਾ, ਹੁਣ 24-25 ਦਿਨਾਂ ਤੇ ਪਾਣੀ ਲਾਵਾਂਗੇ ਇਹਨੂੰ। ਸੂਰਾਂ ਨੇ ਬਾਈ ਕਰਨਾ ਪੈਣਾ ਹੱਲ। ਹੁਣ ਦੇਖਦਾ ਆ ਅੱਜ ਇੱਧਰਲੀ ਸਾਈਡ ਵੀ ਸਾਰੇ ਇੱਦਾਂ ਬੋਰੇ ਲਾ ਕੇ ਜਾਂਦਾ, ਵਿੱਚ ਟੋਏ ਪਾਈ ਜਾਂਦੇ ਬਾਈ। ਉਹ ਪਾਇਆ ਇੱਕ ਸਾਹਮਣੇ, ਕਮਾਦੀ ਕਰਕੇ ਬਹੁਤ ਜਖਣਾ ਪੱਟੀ ਜਾਂਦੇ। ਉਹ ਨਾਲ ਨਾਲ ਸਫੈਦੇ ਲਾਏ ਆ, ਉਹ ਵੀ ਬਾਈ ਕੰਮ ਖਰਾਬ ਕਰੀ ਜਾਂਦੇ, ਉਹ ਵੀ ਸਾਰੇ ਸਿੱਟੇ ਆ, ਇਹ ਨਹੀਂ ਖਤਮ ਹੀ ਆ, ਵਿੱਚ ਤੋੜੀ ਜਾਂਦੇ, ਦੋ ਕੁ ਟੁੱਟੇ ਆ। ਬਾਹਲਾ ਹੀ ਔਖਾ ਆ। ਮੁੜ ਕੇ ਮੈਂ ਫੇਰ ਲਾਈ ਬਾਈ ਲਿਆ ਕੇ। ਆ ਦੇਖੋ, ਇਹ ਹੋਣ ਨਹੀਂ ਦਿੰਦੇ, ਇਹਨਾਂ ਦੇ ਮੂੰਹ ਸਿਰ ਉੱਤੋਂ ਤੋੜੀ ਜਾਂਦੇ ਆ। ਆ ਵੀ ਆ ਦੇਖੋ ਬਾਈ, ਤੋੜ ਦਿੱਤਾ ਸੀ, ਆ ਵੀ ਅੱਜ ਤੋੜਤਾ ਆ ਸਵੇਰੇ। ਤੇ ਆ ਹੁਣ ਉੱਦਾਂ ਗੱਡ ਕੇ ਗਿਆ, ਡੈਡੀ ਆਇਆ ਸੀਗਾ, ਆ ਤੋੜਿਆ ਆ ਵੀ ਬਾਈ। ਅੱਗੇ ਉਹ ਤੋੜ ਕੇ ਸਿੱਟਿਆ ਪਰੇ। ਇਸ ਹਿਸਾਬ ਨਾਲ ਬਾਈ ਹੋਣ ਨਹੀਂ ਦੇਣਾ ਇਹਨਾਂ ਨੇ ਸਫੈਦੇ। ਉਹ ਵੀ ਮੈਂ ਨਾਲ ਨਾਲ ਹੁਣ ਸਾਰੇ ਹੀ ਥੱਲਿਓਂ ਪਤਾ ਨਹੀਂ ਛਾਂਗੀ ਖਾਜ ਖੂਜ ਕਰਦੇ ਆ ਆ ਕੇ, ਤੇ ਉਹਦੇ ਕਰਕੇ ਸਿੱਟੀ ਜਾਂਦੇ ਆ, ਟੁੱਟੀ ਜਾਂਦੇ ਆ ਇਹ। ਚਲੋ ਬਾਕੀ ਦੇਖਦੇ ਆ ਕੀ ਬਣਦਾ ਆ। ਬਾਕੀ ਧੁੱਪ ਨਿਕਲੀ ਆ। ਧੁੰਦ ਧੁੰਦ ਜੀ ਮਾੜੀ ਮਾੜੀ ਪਈ ਆ, ਧੂੰਆਂ ਜਿਹਾ ਲੱਗਦਾ ਉਦਾਂ। ਚਲੋ ਬਾਈ, ਪਾ ਲਈਏ ਖਾਦ, ਫੇਰ ਦਿਖਾਉਣੇ ਤੁਹਾਨੂੰ ਅੱਗੇ। ਤੇ ਬਾਕੀ ਆੜ 'ਚ ਫੇਰਦੇ ਆ ਕਹੀ ਸ਼ਾਮ ਨੂੰ ਅੱਜ, ਦੋ ਕੁ ਦਿਨਾਂ ਤੱਕ ਮੋੜਦੇ ਆ ਪਾਣੀ ਫੇਰ। ਠੀਕ ਹੈ ਜੀ। ਲਓ ਬਾਈ, ਹੋ ਗਿਆ ਸੀਗਾ ਮੋਟਰ ਦਾ ਕੰਮ, ਕਰਾ ਕੇ ਹਟੇ ਸਾਡੇ ਤਾਰ ਨੂੰ ਟਾਂਕਾ ਮਾਰ ਕੇ। ਲਓ ਬਾਈ, ਖਾਦ ਪਾ ਕੇ ਹਟੇ ਸੀਗੇ, ਦੋ ਬੋਰੇ ਪਾਤੇ ਆ, ਇੱਕ ਰਹਿ ਗਿਆ ਆ। ਉਹ ਮੂਹਰਲੇ ਨੂੰ ਵੀ ਪਾਤੇ ਆ, ਆਹੀ ਰਹਿ ਗਿਆ ਬਸ।
ਕਣਕ ਤਾਂ ਬਾਈ ਵਧੀਆ ਆ ਨਾ। ਇਹਨੂੰ ਟੁੱਟ ਗਿਆ ਜੀ ਮਾੜਾ ਮਾੜਾ ਪਾਣੀ ਜਿਹਾ, ਇੱਥੋਂ ਪੈਪ ਜਿਹਾ ਲੀਕ ਕਰਦਾ। ਉਹ ਪਰਲੇ ਨੂੰ ਵੀ ਪਾਤਾ ਆ, ਥੱਲੇ ਨੂੰ ਪੈ ਗਿਆ, ਆਹ ਦੋ ਰਹਿ ਗਏ ਆ ਕਿਆਰੇ। ਤੇ ਬਾਕੀ ਸਾਗ ਵੀ ਵਧੀਆ ਹੋ ਗਿਆ ਆ। ਬਾਕੀ ਹਵਾ ਚੱਲਦੀ, ਲਾਈਟ ਲੂਟ ਨਹੀਂ ਹਲੇ ਆਈ ਹੈਗੀ। ਜੇ ਆ ਗਈ ਤਾਂ ਉਹਨੂੰ ਕੱਲ੍ਹ ਪਾਇਆ ਸੀ, ਦੋ ਕੱਤਿਆਂ ਨੂੰ ਕੱਲ੍ਹ ਪਾ ਦਿੱਤਾ ਸੀ, ਉਹਨੂੰ ਚਲਾ ਦਿੰਦੇ ਮੋਟਰਾਂ ਇਹ, ਉਹ ਮੋਹਲਿਆਂ ਨੂੰ, ਡੇਕ ਨਾਲ ਦਿਆਂ ਨੂੰ। ਚਲੋ ਬਾਈ, ਦਿਖਾਉਣੇ ਤੁਹਾਨੂੰ ਅੱਗੇ। ਪਾ ਲਈਏ ਬੋਰਾ ਰਹਿੰਦਾ ਆ ਜਿਹੜਾ। ਚਲੋ ਬਾਈ, ਦਿਖਾਉਣੇ ਫਿਰ ਅੱਗੇ ਤੁਹਾਨੂੰ।